ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿੱਲੀ ਚਾਂਦਨੀ ਚੌਂਕ ਵਿੱਚ ਸ਼ਹੀਦ ਹੋਣਾ, ਉਹਨਾਂ ਦੇ ਨਾਲ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਹ ਇਤਿਹਾਸ ਭੱਟਾਂ ਦੀ ਵਹੀ, ਵਹੀ ਦਾ ਮਤਲਬ ਹੁੰਦਾ ਜੋ ਉਹਨਾਂ ਦੀਆਂ ਲਿਖਤਾਂ ਆ। ਇਹ ਭੱਟ ਵਹੀ ਮੁਲਤਾਨੀ ਸਿੰਧੀ ਖਾਤਾ ਜਲਾਨੇ ਬਲੌਂਤੇ ਕਾ, ਇਹ ਸਾਰਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜੋ ਭੱਟਾਂ ਨੇ ਆਪਣੀਆਂ ਵਹੀਆਂ ਵਿੱਚ ਲਿਖਿਆ ਹੋਇਆ ਹੈ। ਵਹੀ ਦਾ ਮਤਲਬ ਹੁੰਦਾ ਜਿੱਦਾਂ ਕੋਈ ਲਿਖਤ ਹੈ ਜਿਹੜੀ, ਜਾਂ ਕੋਈ ਘਰਾਂ ਦੇ ਹਿਸਾਬ ਆ, ਉਹਨਾਂ ਨੂੰ ਕਿਸੇ ਵਹੀ ਖਾਤੇ ਵਿੱਚ ਲਿਖਿਆ ਹੋਵੇ। ਇਹ ਇਤਿਹਾਸ ਮੁਲਤਾਨੀ ਸਿੰਧੀ ਭੱਟ ਤੇ ਖਾਤਾ ਜਲਾਨੋ ਬਲੌਂਤੇ ਕਾ, ਇਹ ਸਿੰਧ ਦੇ ਮੁਲਤਾਨੀ ਸਿੰਧੀ ਭੱਟ ਜਿਹੜੇ ਹੋਏ ਆ, ਉਹਨਾਂ ਨੇ ਆਪਣੀਆਂ ਵਹੀਆਂ ਵਿੱਚ ਖਾਤਾ ਜਲਾਨੋ ਬਲੌਂਤੇ ਕਾ, ਖਾਤਾ ਜਿਹੜਾ ਜਲਾਨੋ ਬਲੌਂਤੇ ਕਾ ਆ, ਉਹਦੇ ਵਿੱਚ ਲਿਖਿਆ ਆ ਕਿ ਗੁਰੂ ਸਾਹਿਬ ਜੀ ਨੂੰ ਕਿਸ ਤਰ੍ਹਾਂ ਦਿੱਲੀ ਦੇ ਵਿੱਚ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਇਹ ਡਾਕਟਰ ਹਰੀ ਰਾਮ ਗੁਪਤਾ ਜੀ ਆਪਣੀ ਪੁਸਤਕ The Emperor Ordered That the Guru Be Put to the Severest Torture, History of the Sikh, Volume 1, page 214, 214।
ਇਹ ਉਹਨਾਂ ਨੇ ਭੱਟ ਵਹੀ ਮੁਲਤਾਨੀ ਸਿੰਧੀ ਖਾਤਾ ਜਲਾਨੇ ਬਲੌਂਤੇ ਕਾ, ਉਹਦੇ ਵਿੱਚੋਂ ਇਹਨਾਂ ਨੇ ਜੋ ਇਹ Sikh History ਲਿਖੀ ਆ, ਉਹਦੇ ਵਿੱਚੋਂ ਇਹਨਾਂ ਨੇ ਅੱਗੇ ਉਸ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੂਸਰਾ, ਗੁਰੂ ਕੀਆਂ ਸਾਖੀਆਂ ਲਿਖੀਆਂ ਗਈਆਂ, ਉਹਦੇ ਵੀ ਪੰਨਾ 82 ਉੱਪਰ ਲਿਖਿਆ ਕਿ ਮੱਘਰ ਸੁਦੀ ਪਹਿਲੀ ਐਤਵਾਰ ਕੇ ਦਿਨੋਂ सख्ती का दौर शुरू हुआ। शाही काजी कोतवाली में आए। कोतवाल से बोला, इसे इस्लाम में लाने के लिए कोई कसर बाकी ना छोड़ना। अगर इसे प्यास लागे तो पानी पीने के लिए नहीं देना। कोतवाल ने शाही काजी का फरमान सुन के इस ते पूरा अमल किया। दरोगा जेल ने 3 दिवस गुरु जी को घना कष्ट दिया। इनके बदन और सीस ते गर्म रेत पाई गई। जिस्म सारा छाले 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 हो गया। ਸਤਿਗੁਰਾਂ ਭਾਣੇ ਕੋ ਮਾਨਾ। 11 ਨਵੰਬਰ 1675 ਨੂੰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਗਿਆ, ਇਹ ਇਹਨਾਂ ਭੱਟਾਂ ਦੀਆਂ ਵਹੀਆਂ ਖਾਤਿਆਂ ਵਿੱਚੋਂ ਮਿਲਦਾ ਇਤਿਹਾਸ, ਜੋ ਗੁਰੂ ਦੇ ਪਿਆਰੇ ਸਿੱਖਾਂ ਨੇ ਅੱਗੇ ਇਸ ਇਤਿਹਾਸ ਨੂੰ ਜਿੰਦਾ ਰੱਖਣ ਲਈ ਜਿੰਨੀਆਂ ਕੁ ਕੋਸ਼ਿਸ਼ਾਂ ਉਹ ਕਰ ਸਕੇ ਉਹਨਾਂ ਕੀਤੀਆਂ ਹਨ। ਜਿਸ ਤਰ੍ਹਾਂ ਡਾਕਟਰ ਹਰੀਰਾਮ ਗੁਪਤਾ ਨੇ ਆਪਣੀ ਬੁੱਕ ਹਿਸਟਰੀ ਆਫ ਦਾ ਸਿੱਖ ਵਿੱਚ ਇਹਨਾਂ ਵਹੀਆਂ ਦੀ ਮਦਦ ਲਈ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ 3 ਸਾਥੀ ਸਨ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ, ਭਾਈ ਦਿਆਲ ਦਾਸ ਨੂੰ ਉਬਲਦੀ ਦੇਗ ਵਿੱਚ ਬਿਠਾ ਕੇ ਅਤੇ ਭਾਈ ਸਤੀ ਦਾਸ ਨੂੰ ਰੂੰ ਵਿੱਚ ਵਲੇਟ ਕੇ ਅੱਗ ਲਗਾ ਕੇ ਜਿਉਂਦੇ ਸਾੜ ਦਿੱਤਾ ਗਿਆ ਸੀ। ਇਹ ਭੱਟ ਵਹੀ ਤਲੌਂਦੇ ਦੀ ਆ। ਇੱਕ ਭੱਟ ਵਹੀ ਮੁਲਤਾਨੀ ਸਿੰਧੀ। ਇਹਨਾਂ ਦੇ ਅਨੁਸਾਰ ਦਿਆਲ ਦਾਸ ਬੇਟਾ ਮਾਈ ਦਾਸ, ਪੋਤਾ ਬੱਲੂ ਕਾ, ਪੜਪੋਤਾ ਮੂਲੇ ਕਾ।
ਭਾਈ ਦਿਆਲ ਦਾਸ ਜੀ ਕੌਣ ਸਨ, ਉਹਨਾਂ ਬਾਰੇ ਇਹਨਾਂ ਵਹੀਆਂ ਵਿੱਚੋਂ ਲਿਖਿਆ ਮਿਲਦਾ ਹੈ ਕਿ ਭਾਈ ਦਿਆਲ ਦਾਸ ਜੀ ਬੇਟਾ ਮਾਈ ਦਾਸ ਦਾ, ਪੋਤਾ ਬੱਲੂ ਕਾ, ਪੜਪੋਤਾ ਮੂਲੇ ਕਾ ਤੇ ਸਤੀਦਾਸ ਮਤੀਦਾਸ ਬੇਟੇ ਹੀਰਾ ਮਲ, ਇਹ ਦੋਨੋਂ ਛਿੱਬਰ ਬ੍ਰਾਹਮਣ ਸਾਲ 1732 ਮੱਘਰ ਸੁਦੀ ਪੰਚਮੀ ਕੇ ਦਿਨ ਕੋ ਦਿੱਲੀ ਚਾਂਦਨੀ ਚੌਂਕ में शाही हुक्म से शहीद किए गए। ਜੋ ਸ਼ਾਹੀ ਕਹਿਰ ਆਪਣੇ ਸਿਖਰ 'ਤੇ ਸੀ, ਪਰ ਮਨੁੱਖੀ ਅਧਿਕਾਰਾਂ ਦੀ ਰੱਖਿਆ ਅਤੇ ਮਨੁੱਖ ਮਾਤਰ ਲਈ ਧਰਮ ਦੀ ਆਜ਼ਾਦੀ ਮੰਗਣ ਵਾਲਾ ਮਸੀਹਾ ਆਉਣ ਵਾਲੇ ਯੁੱਗ ਲਈ ਨਵੇਂ ਪੂਰਨੇ ਪਾ ਕੇ ਸ਼ਹਾਦਤ ਦਾ ਜਾਮ ਪੀ ਚੁੱਕਾ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਬਾਰੇ ਇਹਨਾਂ ਵਹੀਆਂ ਵਿੱਚੋਂ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ, ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਦੇ ਹੋਏ ਮਨੁੱਖ ਮਾਤਰ ਲਈ ਧਰਮ ਦੀ ਆਜ਼ਾਦੀ ਮੰਗਣ ਵਾਲਾ ਮਸੀਹਾ ਗਿਣਿਆ ਗਿਆ ਗੁਰੂ ਤੇਗ ਬਹਾਦਰ ਸਾਹਿਬ। ਇਹ ਇਤਿਹਾਸ ਗੁਰੂ ਸਾਹਿਬ ਜੀ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ ਤੇ ਉਸ ਵੇਲੇ ਦਿੱਲੀ ਦੇ ਸਿੱਖ ਜਿਨ੍ਹਾਂ ਨੇ ਰਲ ਮਿਲ ਕੇ ਇਹ ਨਿਰਣਾ ਕੀਤਾ ਕਿ ਹੁਣ ਅਸੀਂ ਇਹਨਾਂ ਸ਼ਹੀਦ ਸਿੰਘਾਂ ਦੇ ਜੋ ਮ੍ਰਿਤਕ ਸਰੀਰ ਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਵਿੱਤਰ ਧੜ ਅਤੇ ਸਰੀਰ ਹੈ, ਇਸ ਨੂੰ ਸੜਕ 'ਤੇ ਰੁਲਣ ਨਹੀਂ ਦੇਣਾ। ਉਹਨਾਂ ਨੇ ਰਲ ਮਿਲ ਕੇ ਉਪਰਾਲਾ ਕਰਕੇ ਕਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਜਿਹੜਾ ਆ ਉਹ ਲੱਖੀ ਸ਼ਾਹ, ਜਿਸਦਾ ਨਾਮ ਲੱਖੀ ਦਾਸ ਸੀ, ਉਸਨੇ ਆਪਣੇ ਪੁੱਤਰਾਂ ਨਾਲ ਰਲ ਕੇ ਕਿਸ ਤਰ੍ਹਾਂ ਧੜ ਨੂੰ ਚੁੱਕਿਆ ਅਤੇ ਆਪਣੇ ਰਾਇਸਾਨਾ, ਜੋ ਉਸ ਵੇਲੇ ਦਿੱਲੀ ਦੇ ਵਿੱਚ ਇੱਕ ਰਾਇਸਾਨਾ ਜਗ੍ਹਾ ਸੀ ਜਿੱਥੇ ਉਹਦਾ ਘਰ ਸੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਰਕਾਬਗੰਜ ਸੁਭਾਇਮਾਨ ਹੈ। ਉਹਨੇ ਆਪਣੇ ਘਰ ਵਿੱਚ ਧੜ ਨੂੰ ਖੜ੍ਹ ਕੇ ਅਤੇ ਜੋ ਸਮਾਨ ਉਹ ਵਪਾਰ ਕਰਨ ਲਈ ਆਪਣੇ ਗੱਡੇ 'ਤੇ ਲੱਦ ਕੇ ਲਿਆਇਆ ਸੀ, ਉਸ ਦੇ ਸਮੇਤ ਆਪਣੇ ਘਰ ਨੂੰ ਅੱਗ ਲਗਾ ਕੇ ਅਜੇ ਅੱਧਾ ਪਹਿਰ ਰਾਤ ਰਹਿੰਦੀ ਸੀ ਅਤੇ ਉਸ ਤੋਂ ਪਹਿਲਾਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਕਰ ਦਿੱਤਾ ਸੀ। ਇਹ ਜੋ ਇਤਿਹਾਸ ਆ, ਇਹ ਸੂਰਜ ਪ੍ਰਕਾਸ਼ ਦੇ ਕਰਤਾ ਨੇ ਵੀ ਲਿਖਿਆ, ਤੀਨ ਬਾਤ ਨਿਰਣੇ ਕਰ ਲੀਜੈ, ਲਖੋ ਭਲੀ ਸੋ ਧਾਰਨ ਕੀਜੈ। ਸਦਾ ਚਲੋ ਕਲਮੇ ਕੋ ਪੜ ਮੁਖ, ਦੇਹੋ ਸ਼ਾਹ ਭੋਗੋ ਸਭ ਵਿਧ ਸੁਖ। ਜੋ ਹਠ ਕਰੋ ਨ ਮਾਨੋ ਇਹੋ, ਕਰਾਮਾਤ ਕਾਮਲ ਹੋਏ ਦੇਹੋ। ਜਿਮ ਹਜ਼ਰਤ ਤੁਮ ਤੇ ਕਹਿਵਾਵੇ, ਜਿਮ ਹਜ਼ਰਤ ਤੁਮ ਤੇ ਕਰਵਾਵੇ, ਤਿਮ ਕਰ ਦੇਉ ਦੋ ਦੇਖ ਹਰ ਖਾਵੈ। ਜੋ ਇਮ ਦੋਨੋਂ ਨਾਹਿ ਨ ਮਾਨੋ, ਆਪਣੇ ਪ੍ਰਾਣ ਪ੍ਰਾਨ ਕੋ ਹਾਨੋ। ਗੋਬਿੰਦ ਸਿੰਘ ਨਿਰਮਲ ਉਦਾਸੀ ਰਚਿਤ ਇਤਿਹਾਸ ਗੁਰੂ ਖਾਲਸਾ, ਇਹ ਆਪਣੇ ਲਿਖਤ ਇਤਿਹਾਸ ਗੁਰੂ ਖਾਲਸਾ ਦੇ ਪੰਨਾ 191 ਉੱਪਰ ਲਿਖਿਆ ਹੈ ਕਿ ਜਿਸ ਸਮੇਂ ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਉੱਤੇ ਆਪਣਾ ਸੀਸ ਨਿਛਾਵਰ ਕੀਤਾ, ਉਸ ਸਮੇਂ ਦਿੱਲੀ ਵਿੱਚ ਇੱਕ ਵਾਰ ਤਾਂ ਹਨੇਰਾ ਫੈਲ ਗਿਆ ਸੀ, ਧਰਤੀ ਕੰਬਣ ਲੱਗ ਪਈ ਸੀ, ਆਮ ਖਲਕਤ ਵਿੱਚ ਰੋਹ ਪੈਦਾ ਹੋ ਗਿਆ, ਚਾਰੇ ਪਾਸੇ ਸੰਨਾਟਾ ਛਾ ਗਿਆ, ਅਨੇਕ ਰਹਿਮਦਿਲ ਮੁਸਲਮਾਨ ਵੀ ਦਿਲਗੀਰ ਹੋ ਗਏ। ਗੁਰੂ ਸਾਹਿਬ ਨੇ ਜਿਸ ਤਰ੍ਹਾਂ ਸ਼ਹੀਦੀ ਪਾਈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੀ ਬਚਿੱਤਰ ਨਾਟਕ ਵਿੱਚ ਲਿਖਦੇ ਹਨ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਾ ਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੈ ਆਵਤ ਲਾਜਾ। ਦੋਹਰਾ। ਠੀਕਰ ਫੋਰ ਦਲੀਸ ਸਿਰ, ਪ੍ਰਭੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ।
ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕੋਤਵਾਲੀ ਦੇ ਚਬੂਤਰੇ ਨੇੜੇ ਚੌਂਕ ਦੇ ਵਿੱਚ ਸ਼ਹੀਦ ਕੀਤਾ ਗਿਆ। ਦਿੱਲੀ ਦੇ ਹਜ਼ਾਰਾਂ ਲੋਕ ਸ਼ਾਹੀ ਜ਼ੁਲਮ ਅਤੇ ਤਸ਼ੱਦਦ ਦਾ ਇਹ ਨਜ਼ਾਰਾ ਵੇਖਣ ਲਈ ਉੱਥੇ ਇਕੱਠੇ ਹੋਏ, ਕਿਉਂਕਿ ਉਹਨਾਂ ਨੇ ਇੱਕ ਦਿਨ ਪਹਿਲਾਂ ਮੁਨਾਦੀ ਕਰਾਈ, ਦਿੱਲੀ ਦੇ ਬਾਜ਼ਾਰਾਂ ਵਿੱਚ ਮੁਨਾਦੀ ਕਰਾਈ ਗਈ ਕਿ ਸਾਰੇ ਲੋਕ ਚਾਂਦਨੀ ਚੌਂਕ ਵਿੱਚ ਇਕੱਠੇ ਹੋਣ, ਇਹ ਸ਼ਾਹੀ ਹੁਕਮ ਆ ਅਤੇ ਇਹਨਾਂ ਨੂੰ ਜਿਹੜਾ ਨਹੀਂ ਮੰਨੂਗਾ ਉਹਦਾ ਅੰਜਾਮ ਉਹ ਆਪ ਜ਼ਿੰਮੇਵਾਰ ਹੋਊਗਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭਾਰੀ ਤਸੀਹੇ ਦਿੱਤੇ ਗਏ ਅਤੇ ਇਹ ਕਿਹਾ ਗਿਆ ਕਿ ਉਹ ਕਸ਼ਮੀਰੀ ਪੰਡਤਾਂ ਦਾ ਸਾਥ ਛੱਡ ਕੇ ਇਸਲਾਮ ਦੇ ਦਾਇਰੇ ਵਿੱਚ ਆ ਜਾਣ ਜਾਂ ਕੋਈ ਸਾਨੂੰ ਕਰਾਮਾਤ ਕਰਕੇ ਵਿਖਾਈ ਜਾਵੇ, ਜੇ ਦੋਵੇਂ ਗੱਲਾਂ ਸਵੀਕਾਰ ਨਾ ਕਰਨ ਤਾਂ ਮੌਤ ਲਈ ਤਿਆਰ ਹੋ ਜਾਣ। ਗੁਰੂ ਸਾਹਿਬ ਨੇ ਇਹ ਹੁਕਮ ਨਾ ਮੰਨਦੇ ਹੋਏ ਉਹਨਾਂ ਦਾ ਆਪਣਾ ਸੀਸ ਨਿਛਾਵਰ ਕਰਨ ਦਾ ਜੋ ਪ੍ਰਣ ਕੀਤਾ ਹੋਇਆ ਸੀ, ਜੋ ਉਹਨਾਂ ਨੇ ਇੱਕ ਇਹ ਜ਼ੁਲਮ ਦੇ ਅੱਗੇ ਗੋਡੇ ਨਾ ਟੇਕਣ ਦਾ ਉਹਨਾਂ ਦਾ ਇੱਕ ਪ੍ਰਤੱਖ ਇੱਕ ਬੜਾ ਵੱਡਾ ਇਹ ਕਾਰਜ ਸੀ ਕਿ ਮਾਨਵਤਾ ਦੀ ਰੱਖਿਆ ਕਰਨ ਵਾਸਤੇ, ਧਰਮ ਦੀ ਰੱਖਿਆ ਕਰਨ ਵਾਸਤੇ ਅਸੀਂ ਸੀਸ ਦੇਣ ਲਈ ਤਿਆਰ ਹਾਂ। ਗੁਰੂ ਸਾਹਿਬ ਨੇ ਸੀਸ ਦੇਣਾ ਕਬੂਲ ਕੀਤਾ, ਪਰ ਉਹਨਾਂ ਦੀਆਂ ਸ਼ਰਤਾਂ ਨੂੰ ਨਹੀਂ ਮੰਨਿਆ। ਜਦੋਂ ਗੁਰੂ ਸਾਹਿਬ ਦਾ ਕਤਲ ਕੀਤਾ ਗਿਆ, ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਇਸ ਤੋਂ ਬਾਅਦ ਜੋ ਦਿੱਲੀ ਦੇ ਸਿੱਖ ਸਨ ਉਹਨਾਂ ਨੇ ਇੱਕ ਭਾਈ ਨਾਨੂ ਰਾਏ ਛੀਪੇ ਦੇ ਘਰ ਵਿੱਚ ਮੀਟਿੰਗ ਕੀਤੀ, ਜਿੱਥੇ ਭਾਈ ਨਾਨੂ ਤੋਂ ਇਲਾਵਾ ਭਾਈ ਤੁਲਸੀ, ਭਾਈ ਆਗਿਆ, ਭਾਈ ਊਦਾ, ਭਾਈ ਜੈਤਾ, ਭਾਈ ਗੁਰਬਖਸ਼ ਅਤੇ ਹੋਰ ਵੀ ਕਈ ਸਿੱਖ ਜਿਹੜੇ ਉਹ ਸ਼ਾਮਲ ਹੋਏ। ਸਾਰਿਆਂ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸਨ।
ਇਹ ਜੋ ਵਾਕਿਆ ਸੀ, ਭਾਈ ਜੈਤਾ, ਭਾਈ ਗੁਰਬਖਸ਼, ਭਾਈ ਊਦਾ, ਇਹਨਾਂ ਨੇ ਆਪਣੀਆਂ ਅੱਖਾਂ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਹੁੰਦੇ ਦੇਖਿਆ। ਤੇ ਇਹ ਜਿਹੜੇ ਸਿੱਖ ਸਨ, ਇਹ ਰਾਜਾ ਜੈ ਸਿੰਘ ਦੇ ਬੰਗਲੇ ਦੇ ਨੇੜੇ ਰਾਇਸੀਨਾ, ਭੋਗਲ, ਚਾਂਦਨੀ ਚੌਂਕ ਤੇ ਜਾਮਾ ਮਸਜਿਦ ਤੇ ਕੂਚਾ ਦਿਲਵਾਲੀ, ਇੱਥੇ ਗੁਰੂ ਹਰ ਰਾਏ ਸਾਹਿਬ ਜੀ ਦੇ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ, ਵਾਹਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਸਮੇਂ ਤੋਂ ਹੀ ਇਹ ਸਿੱਖਾਂ ਦੀ ਆਬਾਦੀ ਜਿਹੜੀ ਆ ਉੱਥੇ ਹੋਣੀ ਸ਼ੁਰੂ ਹੋ ਗਈ ਸੀ। ਰਾਜਾ ਜੈ ਸਿੰਘ ਦੇ ਬੰਗਲੇ ਦੇ ਨੇੜੇ ਇੱਥੇ ਰਾਜਾ ਜੈ ਸਿੰਘ ਦਾ ਬੰਗਲਾ ਵੀ ਸੀ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਸਮੇਂ ਤੋਂ ਇੱਥੇ ਸਿੱਖਾਂ ਦੀ ਆਬਾਦੀ ਜਿਹੜੀ ਆ ਹੋਣੀ ਸ਼ੁਰੂ ਹੋ ਗਈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿਸ ਤਰ੍ਹਾਂ ਅੱਗੇ ਕਿਹਾ, ਭਾਈ ਜੈਤਾ, ਭਾਈ ਊਦਾ ਤੇ ਭਾਈ ਗੁਰਬਖਸ਼, ਇਹਨਾਂ ਨੇ ਆਪਣੀਆਂ ਅੱਖਾਂ ਨਾਲ ਵੇਖਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਸੀਸ ਤੇ ਧੜ ਦੀ ਬੜੀ ਸਖਤੀ ਨਾਲ ਨਿਗਰਾਨੀ ਕੀਤੀ ਜਾ ਰਹੀ ਸੀ। ਉਹਨਾਂ ਦਾ ਮਤਲਬ ਇਹ ਸੀ ਕਿ ਜਿਸ ਤਰ੍ਹਾਂ ਕਿਸੇ ਆਮ ਮਨੁੱਖ ਨੂੰ ਕਤਲ ਕੀਤਾ ਜਾਂਦਾ ਤੇ ਇਹਨਾਂ ਦਾ ਧੜ ਪਵਿੱਤਰ ਧੜ ਤੇ ਪਵਿੱਤਰ ਸਰੀਰ ਸੀਸ ਜਿਹੜਾ ਉਹ ਸੜਕ ਦੇ ਉੱਤੇ ਹੀ ਰੁਲਿਆ ਰਵੇ, ਇਸ ਨੂੰ ਕੋਈ ਸਾਂਭ ਸੰਭਾਲ ਨਾ ਸਕੇ ਤੇ ਇਸ ਉੱਤੇ ਬਹੁਤ ਸਖਤ ਪਹਿਰਾ ਲੱਗਾ ਹੋਇਆ ਸੀ। ਇਹ ਸਾਰਾ ਕੁਛ ਭਾਈ ਜੈਤਾ ਜੀ, ਭਾਈ ਊਦਾ ਜੀ ਤੇ ਭਾਈ ਗੁਰਬਖਸ਼ ਸਿੰਘ ਨੇ ਦੇਖਿਆ ਆਪਣੀਆਂ ਅੱਖਾਂ ਨਾਲ। ਮੀਟਿੰਗ ਦੇ ਵਿੱਚ ਸਾਰਾ ਕੁਝ ਦੱਸਿਆ ਗਿਆ ਜਦੋਂ ਸਿੱਖਾਂ ਨਾਲ ਮੀਟਿੰਗ ਹੋਈ ਕਿ ਉੱਥੇ ਬਹੁਤ ਵੱਡਾ ਪਹਿਰਾ ਲੱਗਾ ਹੋਇਆ। ਇਹ ਸਾਰਾ ਕੁਛ ਸਿੱਖਾਂ ਨੇ ਆਪਸ ਵਿੱਚ ਵਿਚਾਰ ਕਰਕੇ ਤੇ ਭਾਈ ਨਾਨੂ ਦੇ ਕਹਿਣ ਮੁਤਾਬਕ ਉਸ ਨੂੰ ਪਤਾ ਸੀ ਕਿ ਭਾਈ ਲੱਖੀ ਦਾਸ ਰਾਇਸਾਨਾ ਦਾ ਰਹਿਣ ਵਾਲਾ, ਉਹ ਆਪਣੇ ਗੱਡੇ ਜਿਹੜੇ ਸੀ ਜਿਨ੍ਹਾਂ ਦੇ ਉੱਤੇ ਚੂਨਾ ਤੇ ਕਲੀ ਤੇ ਜੋ ਹੋਰ ਵੀ ਵਪਾਰ ਦਾ ਸਮਾਨ ਸੀ ਉਹ ਲੈ ਕੇ ਤੇ ਜਮਨਾ ਦੇ ਕਿਨਾਰੇ ਰੁਕਿਆ ਹੋਇਆ ਸੀ, ਜਮਨਾ ਦੇ ਦੂਜੇ ਪਾਰ ਠਹਿਰਿਆ ਹੋਇਆ ਸੀ।
ਉਸ ਭਾਈ ਨਾਨੂ ਨੇ ਕਿਹਾ ਕਿ ਉਸ ਨਾਲ ਜਾ ਕੇ ਵਿਚਾਰ ਕੀਤੀ ਜਾਵੇ, ਜਿਸ ਨੂੰ ਲੱਖੀ ਸ਼ਾਹ ਨਾਮ ਨਾਲ ਵੀ ਜਾਣਿਆ ਜਾਂਦਾ ਸੀ। ਅਸਲ ਨਾਮ ਉਹਦਾ ਲੱਖੀ ਦਾਸ ਸੀ। ਲੱਖੀ ਦਾਸ ਜਦੋਂ ਇਹਨਾਂ ਸਿੰਘਾਂ ਨੂੰ ਮਿਲਿਆ ਜਮਨਾ ਦੇ ਕਿਨਾਰੇ, ਜਿੱਥੇ ਉਹ ਆਪਣਾ ਗੱਡਿਆਂ ਦਾ ਡੇਰਾ ਪਾ ਕੇ ਠਹਿਰਿਆ ਹੋਇਆ ਸੀ, ਉੱਥੇ ਇਹ ਯੋਜਨਾ ਮਿੱਥੀ ਗਈ ਕਿ ਚਾਂਦਨੀ ਚੌਂਕ ਵੱਲ ਚਾਲਾ ਪਾਇਆ ਜਾਵੇ। ਅੱਧੀ ਰਾਤ ਦਾ ਸਮਾਂ ਸੀ। ਚਾਰ ਚੁਫੇਰੇ ਸੰਨਾਟਾ ਛਾਇਆ ਹੋਇਆ ਸੀ। ਮੌਸਮ ਖਰਾਬ ਹੋਣ ਕਰਕੇ ਜਿਹੜੇ ਸ਼ਾਹੀ ਪਹਿਰੇਦਾਰ ਸੀ ਉਹ ਥੋੜ੍ਹੇ ਅਵੇਸਲੇ ਹੋ ਗਏ ਅਤੇ ਕੋਤਵਾਲੀ ਦੇ ਅੰਦਰ ਸੁੱਤੇ ਪਏ ਸਨ। ਅਚਾਨਕ ਆਕਾਸ਼ ਵਿੱਚ ਬਿਜਲੀ ਕੜਕੀ। ਭਾਈ ਲੱਖੀ ਦਾਸ, ਜਿਹੜਾ ਬੇਟਾ ਗੋਧੂ ਕਾ ਸੀ, ਅਤੇ ਉਸਦੇ ਦੋ ਪੁੱਤਰਾਂ ਭਾਈ ਨਗਾਈਆ, ਭਾਈ ਹੇਮਾ ਅਤੇ ਇਹਨਾਂ ਦੇ ਨਾਲ ਭਾਈ ਹਾੜੀ ਅਤੇ ਭਾਈ ਧੂਮਾ ਬੇਟਾ ਕਾਨੇ ਕਾ, ਇਹਨਾਂ ਨੇ ਅੱਗੇ ਵੱਧ ਕੇ ਗੁਰੂ ਜੀ ਦੇ ਧੜ ਨੂੰ ਆਪਣੇ ਗੱਡੇ ਵਿੱਚ ਲੱਦ ਲਿਆ ਅਤੇ ਉਹ ਵਾਹੋਦਾਈ ਆਪਣੇ ਘਰ ਰਾਏ ਸੀਨਾ, ਜਿੱਥੇ ਹੁਣ ਗੁਰਦੁਆਰਾ ਰਕਾਬਗੰਜ ਸਾਹਿਬ ਆ, ਉਧਰ ਨੂੰ ਚੱਲ ਪਏ। ਜਿਸ ਤਰ੍ਹਾਂ ਯੋਜਨਾ ਬਣਾਈ ਸੀ, ਪਵਿੱਤਰ ਧੜ ਨੂੰ ਭਾਈ ਲੱਖੀ ਦਾਸ, ਉਹਦੇ ਦੋ ਪੁੱਤਰ ਭਾਈ ਹੇਮਾ ਅਤੇ ਭਾਈ ਹਾੜੀ, ਉਹਦੇ ਦੋ ਪੁੱਤਰ ਭਾਈ ਨਗਾਈਆ, ਭਾਈ ਹੇਮਾ, ਭਾਈ ਹਾੜੀ ਅਤੇ ਭਾਈ ਧੂਮਾ ਬੇਟਾ ਕਾਨੇ ਕਾ, ਇਹ ਪੰਜ ਸਿੰਘ ਰਲ ਕੇ, ਪੰਜ ਸਿੱਖ ਰਲ ਕੇ ਅਤੇ ਗੁਰੂ ਸਾਹਿਬ ਦਾ ਸਰੀਰ ਜਿਹੜਾ ਪਵਿੱਤਰ ਸਰੀਰ ਧੜ, ਉਹਨੂੰ ਆਪਣੇ ਘਰ ਵੱਲ ਲੈ ਗਏ। ਪਿੱਛੇ ਜੋ ਗੁਰੂ ਜੀ ਦਾ ਪਵਿੱਤਰ ਸਰੀਰ ਸੀ, ਉਹਨਾਂ ਨੂੰ ਯੋਜਨਾ ਮੁਤਾਬਕ ਭਾਈ ਜੈਤਾ ਬੇਟਾ ਆਗਿਆ ਕਾ ਅਤੇ ਭਾਈ ਨਾਨੂ ਬੇਟਾ ਬਾਘੇ ਕਾ, ਭਾਈ ਊਦਾ ਬੇਟਾ ਖੇਮੇ ਕਾ ਅਤੇ ਭਾਈ ਆਗਿਆ, ਇਹ ਸਾਰੇ ਗੁਰੂ ਜੀ ਦੇ ਸਰੀਰ ਨੂੰ ਚੁੱਕ ਕੇ ਭਾਈ ਜੈਤੇ ਦੇ ਘਰ ਦਿਲਵਾਲੀ, ਕੂਚਾ ਦਿਲਵਾਲੀ ਲੈ ਆਏ ਅਤੇ ਇੱਥੋਂ ਇਹਨਾਂ ਨੇ ਸਫ਼ਰ ਆਰੰਭ ਕਰਨਾ ਸੀ। ਇਹ ਸਫ਼ਰ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਸ਼ੁਰੂ ਕਰ ਲਿਆ।
ਉੱਧਰ ਭਾਈ ਲੱਖੀ ਦਾਸ ਨੇ ਗੁਰੂ ਸਾਹਿਬ ਦਾ ਪਵਿੱਤਰ ਧੜ ਜਿਹੜਾ ਉਸ ਦਾ ਸੰਸਕਾਰ ਕਰਨ ਲਈ ਜੋ ਸਮਾਨ ਵਪਾਰ ਲਈ ਲਿਆਂਦਾ ਸੀ ਅਤੇ ਜੋ ਸਮਾਨ ਉਸਦੇ ਘਰ ਵਿੱਚ ਸੀ, ਉੱਥੇ ਗੁਰੂ ਸਾਹਿਬ ਦਾ ਪਵਿੱਤਰ ਧੜ ਟਿਕਾ ਕੇ ਅਤੇ ਉਸ ਨੂੰ ਅੱਗ ਲਾ ਦਿੱਤੀ। ਅੱਧੀ ਘੜੀ ਰਹਿੰਦਿਆਂ ਗੁਰੂ ਸਾਹਿਬ ਦਾ ਜੋ ਪਵਿੱਤਰ ਸਰੀਰ ਸੀ ਉਹਦਾ ਘਰ ਦੇ ਨਾਲ ਹੀ ਸੰਸਕਾਰ ਹੋ ਚੁੱਕਾ ਸੀ, ਕਿਉਂਕਿ ਉਹਨਾਂ ਨੂੰ ਖਤਰਾ ਸੀ ਕਿ ਜਦੋਂ ਪਹਿਰੇਦਾਰ ਵੇਖਣਗੇ ਤੇ ਫਿਰ ਸਾਰੇ ਮੁਗਲ ਅਧਿਕਾਰੀ ਜਿਹੜੇ ਆ ਹਰਕਤ 'ਚ ਆਉਣਗੇ ਤੇ ਉਹਨਾਂ ਤੋਂ ਪਹਿਲਾਂ ਪਹਿਲਾਂ ਇਹ ਕਾਰਜ ਜਿਹੜਾ ਹੋ ਜਾਣਾ ਚਾਹੀਦਾ। ਸਵੇਰ ਹੋਈ ਤੇ ਪਹਿਰੇਦਾਰਾਂ ਨੇ ਵੇਖਿਆ ਗੁਰੂ ਜੀ ਦਾ ਸੀਸ ਤੇ ਧੜ ਕਤਲਗਾਹ ਤੋਂ ਗਾਇਬ ਹੋ ਚੁੱਕੇ ਸਨ। ਇਹ ਖਬਰ ਜਿਹੜੀ ਆ ਸਾਰੇ ਦਿੱਲੀ ਵਿੱਚ ਫੈਲ ਗਈ ਤੇ ਮੁਗਲ ਅਧਿਕਾਰੀ ਜਦੋਂ ਤੱਕ ਹਰਕਤ ਵਿੱਚ ਆਏ ਉਸ ਤੋਂ ਪਹਿਲਾਂ ਪਹਿਲਾਂ ਭਾਈ ਲੱਖੀ ਸ਼ਾਹ ਨੇ ਆਪਣਾ ਕਾਰਜ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਪਵਿੱਤਰ ਧੜ ਦਾ ਸੰਸਕਾਰ ਜੋ ਸੀ ਉਹ ਕਰ ਲਿਆ ਸੀ। ਅੱਗੋਂ ਕਿਸ ਤਰ੍ਹਾਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਪਵਿੱਤਰ ਸੀਸ ਅਨੰਦਪੁਰ ਸਾਹਿਬ ਲੈ ਕੇ ਪਹੁੰਚੇ, ਉਹ ਦੂਸਰੇ ਭਾਗ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੀ ਕੀਤੀ ਜਾਊਗੀ। ਤੇ ਇੱਕ ਹੋਰ ਇਤਿਹਾਸ ਜੋ ਬਾਬਾ ਗੁਰਦਿੱਤਾ ਜੀ ਸੀ, ਜੋ ਕਿ ਬਾਬਾ ਬੁੱਢਾ ਜੀ ਦੀ ਅੰਸ਼ ਵਿੱਚੋਂ ਸਨ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਉਸੇ ਦਿਨ ਹੀ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦਾ ਇਤਿਹਾਸ ਵੀ, ਉਹਨਾਂ ਬਾਰੇ ਵੀ ਅਗਲੇ ਭਾਗ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇਸ ਆਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਸਰਵਣ ਕਰਨਾ ਤਾਂ ਕਿ ਇਤਿਹਾਸ ਦੇ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਮਿਲ ਸਕੇ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।